Sukhbir Badal की पुत्री हरकीरत कौर का विवाह संपन्न हो गया है। पूरे सिख रिचुअल्स के साथ उनकी शादी हुई तेजवीर तूर जी के साथ। क्या कुछ रहा और कैसे संपन्न हुआ विवाह, थोड़ा बताएं।
ਜੋ ਗੁਰਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹੈ, ਗੁਰਸਿੱਖੀ ਦੇ ਨਾਲ ਸੰਬੰਧਿਤ ਹੈ, ਸੁਖਬੀਰ ਸਿੰਘ ਬਾਦਲ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਦੇ ਨਾਲ ਸੰਬੰਧਿਤ ਹੈ ਤੇ ਤੂਰ ਪਰਿਵਾਰ ਗੁਰਦੀਪ ਸਿੰਘ ਤੂਰ ਜੋ ਦੁਬਈ ਦੇ ਵਿੱਚ ਗੁਰਸਿੱਖੀ ਦੇ ਨਾਲ ਸੰਬੰਧਿਤ ਹੈ, ਇਹਨਾਂ ਦਾ ਜੋ ਸੰਯੋਗ ਹੋਇਆ, ਉਹਨਾਂ ਦਾ ਆਨੰਦ ਕਾਰਜ ਗੁਰਸਿੱਖੀ ਰੀਤੀ ਰਿਵਾਜਾਂ ਦੇ ਨਾਲ ਹੋਇਆ ਔਰ ਬੜੀ ਸ਼ਾਨਦਾਰ ਦੇ ਨਾਲ ਸਤਿਗੁਰਾਂ ਨੇ ਕਿਰਪਾ ਕੀਤੀ, ਇਹ ਸੰਪੂਰਨ ਹੋਇਆ।
फेरों के वक्त आपने जो वाणी का इस्तेमाल किया थोड़ा।
ਹਾਂ, ਗੁਰਮਰਿਆਦਾ ਦੇ ਅਨੁਸਾਰ ਚਾਰ ਲਾਵਾਂ ਦਾ ਪਾਠ ਹੋਇਆ। ਰਾਗੀ ਸਿੰਘਾਂ ਨੇ ਕੀਰਤਨ ਦੁਆਰਾ ਲਾਵਾਂ ਪੜ੍ਹੀਆਂ ਔਰ ਅਰਦਾਸ ਬੇਨਤੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਆ ਕੇ ਬੇਨਤੀ ਕੀਤੀ, ਅਰਦਾਸ ਬੇਨਤੀ ਕੀਤੀ। ਸਾਰੇ ਸਿੱਖ ਸੰਗਤਾਂ ਦੀ ਹਜ਼ੂਰੀ ਦੇ ਵਿੱਚ, ਹਾਜ਼ਰੀ ਵਿੱਚ ਇਹ ਸੰਪੰਨ ਹੋਇਆ ਜੀ।
जी, आप कहाँ से हैं?
ਹਮ ਪੰਜਾਬ ਨਾਨਕਸਰ ਡਿਸਟ੍ਰਿਕਟ ਮੋਗਾ ਜੀ।
जी, और विवाह हम संपन्न हो गया फिर।
हाँ, ਵਿਆਹ ਸੰਪੰਨ ਹੋ ਗਿਆ। सबको बहुत बहुत हमारी तरफ से बधाई।
Sukhbir Badal की पुत्री हरकीरत कौर का विवाह संपन्न हो गया है। पूरे सिख रिचुअल्स के साथ उनकी शादी हुई तेजवीर तूर जी के साथ। क्या कुछ रहा और कैसे संपन्न हुआ विवाह, थोड़ा बताएं।
ਜੋ ਗੁਰਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹੈ, ਗੁਰਸਿੱਖੀ ਦੇ ਨਾਲ ਸੰਬੰਧਿਤ ਹੈ, ਸੁਖਬੀਰ ਸਿੰਘ ਬਾਦਲ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਦੇ ਨਾਲ ਸੰਬੰਧਿਤ ਹੈ ਤੇ ਤੂਰ ਪਰਿਵਾਰ ਗੁਰਦੀਪ ਸਿੰਘ ਤੂਰ ਜੋ ਦੁਬਈ ਦੇ ਵਿੱਚ ਗੁਰਸਿੱਖੀ ਦੇ ਨਾਲ ਸੰਬੰਧਿਤ ਹੈ, ਇਹਨਾਂ ਦਾ ਜੋ ਸੰਯੋਗ ਹੋਇਆ, ਉਹਨਾਂ ਦਾ ਆਨੰਦ ਕਾਰਜ ਗੁਰਸਿੱਖੀ ਰੀਤੀ ਰਿਵਾਜਾਂ ਦੇ ਨਾਲ ਹੋਇਆ ਔਰ ਬੜੀ ਸ਼ਾਨਦਾਰ ਦੇ ਨਾਲ ਸਤਿਗੁਰਾਂ ਨੇ ਕਿਰਪਾ ਕੀਤੀ, ਇਹ ਸੰਪੂਰਨ ਹੋਇਆ।
फेरों के वक्त आपने जो वाणी का इस्तेमाल किया थोड़ा।
ਹਾਂ, ਗੁਰਮਰਿਆਦਾ ਦੇ ਅਨੁਸਾਰ ਚਾਰ ਲਾਵਾਂ ਦਾ ਪਾਠ ਹੋਇਆ। ਰਾਗੀ ਸਿੰਘਾਂ ਨੇ ਕੀਰਤਨ ਦੁਆਰਾ ਲਾਵਾਂ ਪੜ੍ਹੀਆਂ ਔਰ ਅਰਦਾਸ ਬੇਨਤੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਆ ਕੇ ਬੇਨਤੀ ਕੀਤੀ, ਅਰਦਾਸ ਬੇਨਤੀ ਕੀਤੀ। ਸਾਰੇ ਸਿੱਖ ਸੰਗਤਾਂ ਦੀ ਹਜ਼ੂਰੀ ਦੇ ਵਿੱਚ, ਹਾਜ਼ਰੀ ਵਿੱਚ ਇਹ ਸੰਪੰਨ ਹੋਇਆ ਜੀ।
जी, आप कहाँ से हैं?
ਹਮ ਪੰਜਾਬ ਨਾਨਕਸਰ ਡਿਸਟ੍ਰਿਕਟ ਮੋਗਾ ਜੀ।
जी, और विवाह हम संपन्न हो गया फिर।
हाँ, ਵਿਆਹ ਸੰਪੰਨ ਹੋ ਗਿਆ। सबको बहुत बहुत हमारी तरफ से बधाई।
Sukhbir Badal की पुत्री हरकीरत कौर का विवाह संपन्न हो गया है। पूरे सिख रिचुअल्स के साथ उनकी शादी हुई तेजवीर तूर जी के साथ। क्या कुछ रहा और कैसे संपन्न हुआ विवाह, थोड़ा बताएं।
ਜੋ ਗੁਰਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹੈ, ਗੁਰਸਿੱਖੀ ਦੇ ਨਾਲ ਸੰਬੰਧਿਤ ਹੈ, ਸੁਖਬੀਰ ਸਿੰਘ ਬਾਦਲ ਪਰਿਵਾਰ ਸ਼੍ਰੋਮਣੀ ਅਕਾਲੀ ਦਲ ਗੁਰਦੁਆਰਾ ਦੇ ਨਾਲ ਸੰਬੰਧਿਤ ਹੈ ਤੇ ਤੂਰ ਪਰਿਵਾਰ ਗੁਰਦੀਪ ਸਿੰਘ ਤੂਰ ਜੋ ਦੁਬਈ ਦੇ ਵਿੱਚ ਗੁਰਸਿੱਖੀ ਦੇ ਨਾਲ ਸੰਬੰਧਿਤ ਹੈ, ਇਹਨਾਂ ਦਾ ਜੋ ਸੰਯੋਗ ਹੋਇਆ, ਉਹਨਾਂ ਦਾ ਆਨੰਦ ਕਾਰਜ ਗੁਰਸਿੱਖੀ ਰੀਤੀ ਰਿਵਾਜਾਂ ਦੇ ਨਾਲ ਹੋਇਆ ਔਰ ਬੜੀ ਸ਼ਾਨਦਾਰ ਦੇ ਨਾਲ ਸਤਿਗੁਰਾਂ ਨੇ ਕਿਰਪਾ ਕੀਤੀ, ਇਹ ਸੰਪੂਰਨ ਹੋਇਆ।
फेरों के वक्त आपने जो वाणी का इस्तेमाल किया थोड़ा।
ਹਾਂ, ਗੁਰਮਰਿਆਦਾ ਦੇ ਅਨੁਸਾਰ ਚਾਰ ਲਾਵਾਂ ਦਾ ਪਾਠ ਹੋਇਆ। ਰਾਗੀ ਸਿੰਘਾਂ ਨੇ ਕੀਰਤਨ ਦੁਆਰਾ ਲਾਵਾਂ ਪੜ੍ਹੀਆਂ ਔਰ ਅਰਦਾਸ ਬੇਨਤੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਆ ਕੇ ਬੇਨਤੀ ਕੀਤੀ, ਅਰਦਾਸ ਬੇਨਤੀ ਕੀਤੀ। ਸਾਰੇ ਸਿੱਖ ਸੰਗਤਾਂ ਦੀ ਹਜ਼ੂਰੀ ਦੇ ਵਿੱਚ, ਹਾਜ਼ਰੀ ਵਿੱਚ ਇਹ ਸੰਪੰਨ ਹੋਇਆ ਜੀ।
जी। आप कहाँ से हैं?
ਹਮ ਪੰਜਾਬ, ਨਾਨਕਸਰ, ਡਿਸਟ੍ਰਿਕਟ ਮੋਗਾ ਜੀ।
जी। अब विवाह संपन्न हो गया फिर।
हाँ, ਵਿਆਹ ਸੰਪੰਨ ਹੋ ਗਿਆ। सबको बहुत बहुत हमारी तरफ से बधाई।